ਭਗਵੰਤ ਮਾਨ ਨੂੰ ਹਟਾਉਣਾ ਚਾਹੁੰਦੇ ਨੇ। ਤਰੁਣ ਚੁੱਘ ਨੇ ਵੀ ਤੰਜ ਕਸੇ ਨੇ, ਕਿਹਾ ਕਿ Punjab ਸੀਐਮ ਦਾ ਦਫ਼ਤਰ ਦਿੱਲੀ ਦੇ ਏਜੰਟਾਂ ਦੇ ਨਾਲ ਭਰਿਆ ਹੋਇਆ ਹੈ। ਤਾਂ ਹੁਣ ਜੋ ਹੈ ਦਿੱਲੀ ਦੇ ਵਿੱਚ ਚੋਣਾਂ ਦੇ ਵਿੱਚ ਜਿੱਤ ਤੋਂ ਬਾਅਦ ਭਾਜਪਾ ਦੇ ਵੱਲੋਂ Punjab ਸਰਕਾਰ ਨੂੰ ਘੇਰਿਆ ਜਾ ਰਿਹਾ ਹੈ।
से ये कहलाकर कि अरविंद केजरीवाल दिल्ली चुनाव हारने के बाद अरविंद केजरीवाल जी ने कल Punjab के एमएलए की बैठक दिल्ली में बुलाई है। ऐसा बताया जा रहा है कि अरविंद केजरीवाल जी अब भगवंत मान जी को नालायक बताकर, इनएफिशिएंट बताकर, उन्होंने औरतों का हजार रुपया देने का वादा पूरा नहीं किया, Punjab में नशा नहीं वो रोक पा रहे, Punjab के लॉ एंड ऑर्डर हालात खराब हो गए हैं, ये कहकर भगवंत मान जी को हटाना चाहते हैं। और खुद अपने एमएलए से ये कहलाकर कि अरविंद केजरीवाल अच्छे आदमी, इनको मुख्यमंत्री बनाओ, ऐसा वो सपना देख रहे हैं। मैं अरविंद केजरीवाल जी को बताना चाहता हूं, ये Punjab है, कभी गलती से ऐसा सपना भी मत देखना। Punjab के लोग किसी सूरत में इस चीज को बर्दाश्त भी नहीं करेंगे और आपको बनने भी नहीं देंगे। और मैं भगवंत मान जी से भी आग्रह करना चाहता हूं, ऐसे काम इससे पहले हो जाए, आपको सतर्क होना चाहिए। अरविंद केजरीवाल किसी के सके नहीं है। उन्होंने चाहे कुमार विश्वास हो, चाहे कोई एमएलए हो, चाहे उन्होंने सबके साथ धोखे किए हैं और आप Punjab के लोगों के साथ धोखा करेंगे, भगवंत मान जी आपके साथ धोखा करेंगे। इसलिए हम नहीं चाहते कि Punjab के अंदर ऐसा आदमी जाके जो इसने दिल्ली को तबाह कर दिया है, Punjab के अंदर जो हालात बना रखे और तबाही की तरफ लेके जाए, ये कभी कोई पंजाबी बर्दाश्त नहीं करेगा। इसलिए मैं जरूर कहना चाहता हूं अरविंद केजरीवाल जी, ये सपना मत पालना, ये सपना बहुत महंगा।
ਤਾਂ ਸਾਡੇ ਨਾਲ ਬੱਬੀ ਬਾਦਲ ਜੀ ਜੁੜੇ ਹੋਏ ਨੇ ਲਗਾਤਾਰ। ਬੱਬੀ ਬਾਦਲ ਜੀ, ਤੁਸੀਂ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਸੁਣਿਆ ਹੀ ਹੋਣਾ, ਅਰਵਿੰਦ ਕੇਜਰੀਵਾਲ ਤੇ ਇੱਕ ਵੱਡੇ ਇਲਜ਼ਾਮ ਉਹਨਾਂ ਵੱਲੋਂ ਲਗਾਏ ਜਾ ਰਹੇ ਨੇ।
ਹਾਂਜੀ, ਉਹ ਮਨਜਿੰਦਰ ਸਿਰਸਾ ਜੀ ਕਹਿੰਦੇ ਕੇਜਰੀਵਾਲ ਜੀ ਕਿਸੇ ਦੇ ਸਕੇ ਨਹੀਂ, ਤੇ ਮੈਂ ਪੁੱਛਣਾ ਚਾਹੁੰਦਾ ਵੀ ਮਨਜਿੰਦਰ ਸਿਰਸਾ ਜੀ ਕਿਹਦੇ ਸਕੇ ਹੈ? ਅਕਾਲੀ ਦਲ ਤੋਂ ਭੱਜੇ ਔਰ ਦਿੱਲੀ ਕਮੇਟੀ ਬੀਜੇਪੀ ਦੀ ਝੋਲੀ ਪਾਤੀ, ਔਰ ਮਨਜਿੰਦਰ ਸਿਰਸਾ ਜੀ ਅੱਜ ਅਮਿਤ ਸ਼ਾਹ ਜੀ ਦੀ ਬੋਲੀ ਬੋਲ ਰਹੇ ਨੇ।
ਹੂੰ
ਤਾਂ ਮੈਂ ਇਹ ਗੱਲ ਸਾਫ਼ ਕਰ ਦਿਆਂ, ਭਾਜਪਾ ਦੇ ਜਿਹੜੇ ਸੁਪਨੇ ਹੈ ਉਹ ਸੱਚ ਹੋਣ ਵਾਲੇ ਨਹੀਂ। ਆਮ ਆਦਮੀ ਪਾਰਟੀ ਇੱਕ ਟੀਮ ਹੈ, ਇੱਕ ਮਜ਼ਬੂਤੀ ਨਾਲ ਇੱਕ ਟੀਮ ਇੱਕ ਇਕੱਠੇ ਖੜੀ ਹੈ, ਔਰ ਕੇਜਰੀਵਾਲ ਸਾਹਿਬ ਔਰ ਭਗਵੰਤ ਮਾਨ ਸਾਹਿਬ ਦੇ ਵਿੱਚ
ਜੀ
ਨਹੀਂ ਕੋਈ ਉਹਨਾਂ ਦੇ ਵਿੱਚ ਕੋਈ ਵਨ ਅਪਮੈਨਸ਼ਿਪ ਵਾਲੀ ਕੋਈ ਗੱਲ ਨਹੀਂ ਹੈ। ਸਿਰਫ ਇੰਨਾ ਹੈ ਕਿ ਭਾਜਪਾ ਚਾਹੁੰਦੀ ਹੈ ਕਿ ਆਮ ਆਦਮੀ ਪਾਰਟੀ ਨੂੰ ਪ੍ਰੋਪੇਗੰਡਾ ਵਿੱਚ ਉਲਝਾ ਕੇ ਆਮ ਆਦਮੀ ਪਾਰਟੀ ਵਿੱਚ ਪਾੜ ਪਾਇਆ ਜਾਵੇ, ਕਿਉਂ ਕਰਕੇ ਭਾਜਪਾ ਘਬਰਾਉਂਦੀ ਹੈ ਆਮ ਆਦਮੀ ਪਾਰਟੀ ਤੋਂ। ਤੁਸੀਂ ਦੇਖਿਆ ਹੀ ਹੋਣਾ ਕਿ ਦਿੱਲੀ ਇਲੈਕਸ਼ਨ ਵਿੱਚ ਚਲੋ ਦਸ ਬਾਰਾਂ ਸੀਟਾਂ ਸਾਡੇ ਤੋਂ ਵੱਧ ਲੈ ਗਏ ਔਰ ਦੋ ਪਰਸੈਂਟ ਕੇ ਢਾਈ ਪਰਸੈਂਟ ਵੋਟ ਸ਼ੇਅਰ ਦਾ ਫਰਕ ਹੈ, ਲੇਕਿਨ ਪ੍ਰਧਾਨ ਮੰਤਰੀ ਜੀ ਤਾਂ ਇੰਨੇ ਖੁਸ਼ ਹੋਏ, ਉਹ ਤਾਂ ਪੰਜਾਹ ਮਿੰਟ ਉਹਨਾਂ ਨੇ ਬੋਲਣਾ ਹੀ ਬੰਦ ਨਹੀਂ ਕੀਤਾ। ਉਹ ਤਾਂ ਮੈਨੂੰ ਲੱਗਦਾ ਇੰਨੀ ਖੁਸ਼ੀ ਤਾਂ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਦੀ ਨਹੀਂ ਸੀ ਜਿੰਨੀ ਉਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਹਰਾ ਕੇ ਮਿਲੀ ਹੈ।
ਜੀ
ਲੇਕਿਨ ਇਹ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਕੋਈ ਪਹਿਲੀ ਵਾਰ ਦਿੱਲੀ ਵਿੱਚ ਐਮਐਲਏ ਇਕੱਠੇ ਨਹੀਂ ਹੋ ਰਹੇ। ਪਹਿਲੀ ਵਾਰ ਇਹ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਹੁੰਦੀਆਂ। ਸਾਡੀ ਨੈਸ਼ਨਲ ਲੀਡਰਸ਼ਿਪ ਹੈ, ਸਾਡੇ ਕਨਵੀਨਰ ਹੈ, ਅਸੀਂ ਕਈ ਵਾਰ ਉੱਥੇ ਜਾਂਦੇ ਹਾਂ। ਇਹਦਾ ਮਤਲਬ ਇਹ ਥੋੜਾ ਕਿ ਉਹ ਭਗਵੰਤ ਮਾਨ ਜੀ ਨੂੰ ਲਾਹੁਣਾ ਚਾਹੁੰਦੇ ਹੈ ਜਾਂ ਭਗਵੰਤ ਮਾਨ ਜੀ ਨੂੰ ਖਤਰਾ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਸਾਡੀ ਪਾਰਟੀ ਦੇ ਅੰਦਰੂਨੀ ਮਾਮਲਿਆਂ ਤੇ ਭਾਜਪਾ ਕਿਰਪਾ ਕਰਕੇ ਕਮੈਂਟ ਨਾ ਕਰਿਆ ਕਰੇ। ਅਸੀਂ ਉਹਨਾਂ ਦੇ ਕਮੈਂਟ ਨਹੀਂ ਕਰਦੇ। ਸਾਨੂੰ ਨਿਤਿਨ ਗਡਕਰੀ ਦਾ ਪਤਾ ਹੈ ਕਿ ਉਹ ਪ੍ਰਧਾਨ ਮੰਤਰੀ ਜੀ ਦੇ ਨਾਲ ਉਹਨਾਂ ਦਾ ਛੱਤੀ ਦਾ ਅੰਕੜਾ ਹੈ, ਪਰ ਅਸੀਂ ਤਾਂ ਕਦੇ ਨਹੀਂ ਇਹੋ ਜਿਹੇ ਮਤਲਬ ਥੋੜੇ ਘੱਟ ਹਲਕੇ ਬਿਆਨ ਦਿੱਤੇ।
ਜੀ ਬੱਬੀ ਬਾਦਲ ਜੀ, ਜੀ ਸਾਡੇ ਨਾਲ ਹਰਜੀਤ ਗਰੇਵਾਲ ਵੀ ਜੁੜ ਚੁੱਕੇ ਨੇ, ਇੱਕ ਵਾਰ ਫਿਰ ਤੋਂ ਅਸੀਂ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਹਰਜੀਤ ਗਰੇਵਾਲ ਜੀ, ਮਨਜਿੰਦਰ ਸਿੰਘ ਸਿਰਸਾ ਨੇ ਇੱਕ ਵੱਡੇ ਸਵਾਲ ਇਹ ਖੜੇ ਕੀਤੇ ਨੇ ਕਿ ਵੀ ਕੇਜਰੀਵਾਲ ਭਗਵੰਤ ਮਾਨ ਨੂੰ ਹਟਾਉਣਾ ਹੁਣ ਚਾਹੁੰਦੇ ਨੇ, ਇੱਥੇ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਬੱਬੀ ਬਾਦਲ ਜੀ ਦਾ ਤੁਸੀਂ ਬਿਆਨ ਸੁਣਿਆ ਹੋਣਾ, ਕੀ ਕਹੋਗੇ ਤੁਸੀਂ?
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਪੰਜਾਬੀ ਜਿਹੜੇ ਆ ਦੁਨੀਆ ਦੀਆਂ ਸਰਕਾਰਾਂ 'ਚ ਨੇ, ਪੰਜਾਬੀ ਬਹੁਤ ਸੂਝਵਾਨ ਨੇ। ਜਿਹੜੀ ਇਹ ਵੋਟ ਪੰਜਾਬੀਆਂ ਨੇ ਕੀਤੀ ਆਮ ਆਦਮੀ ਪਾਰਟੀ ਨੂੰ ਪਹਿਲਾਂ, ਉਹ ਬਦਲਾਅ ਲਈ ਕੀਤੀ ਸੀ, ਕਿਉਂਕਿ ਅਕਾਲੀ ਦਲ ਦੀ ਸਰਕਾਰ ਤੋਂ ਵੀ ਨਿਰਾਸ਼ ਰਹੇ, ਕਾਂਗਰਸ ਤੋਂ ਵੀ ਨਿਰਾਸ਼ ਹੋ ਗਏ ਸੀ, ਬੀਜੇਪੀ ਸਾਹਮਣੇ ਨਹੀਂ ਸੀ ਤੇ ਕਿਹਨੂੰ ਕਰਦੇ, ਇਸ ਕਰਕੇ ਇਹ ਬਦਲਾਅ ਲਈ ਕੀਤੀ। ਪਰ ਬਦਲਾਅ ਰੰਗਲਾ Punjab ਬਣਾਉਣ ਲਈ ਖੂਨੀ Punjab ਬਣਾਤਾ। ਇਹ ਇਹ ਬਦਲਣ ਲਈ ਆਏ ਸੀ, ਇਹਨਾਂ ਨੇ ਵਿਗਾੜਤਾ। ਇਸ ਕਰਕੇ ਹੁਣ ਪੰਜਾਬੀ ਇਹਨਾਂ ਨੂੰ ਵੋਟ ਨਹੀਂ ਕਰਨਗੇ। ਔਰ ਕੇਜਰੀਵਾਲ 'ਚ ਇੰਨੀ ਤਾਕਤ ਕਿਸੇ ਨੇ ਨਹੀਂ ਦਿੱਤੀ ਸਮਰੱਥਾ ਕਿ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਉੱਥੇ ਕੋਈ ਬਾਹਰੋਂ ਆ ਕੇ ਰਾਜ ਕਰ ਲਊਗਾ। ਐਦਾਂ ਪੰਜਾਬੀ ਬਰਦਾਸ਼ਤ ਹੀ ਨਹੀਂ ਕਰਨਗੇ। ਔਰ ਅਸੀਂ ਕਹਿੰਦੇ ਹਾਂ ਕਿ ਜੇ ਕੇਜਰੀਵਾਲ 'ਚ ਹਿੰਮਤ ਆ, ਉਹ Punjab 'ਚ ਆ ਕੇ ਭਗਵੰਤ ਮਾਨ ਨੂੰ ਹਟਾ ਕੇ ਖੁਦ ਮੁੱਖ ਮੰਤਰੀ ਬਣ ਕੇ ਦੇਖ ਲੇ। ਦੋ ਮਹੀਨੇ ਨਹੀਂ ਚੱਲ ਸਕਦਾ, ਦੋ ਮਹੀਨੇ ਘੇਰ ਲੈਣਗੇ ਸਾਰੇ।
ਪਰ ਹਰਜੀਤ ਗਰੇਵਾਲ ਜੀ, ਬੱਬੀ ਬਾਦਲ ਜੀ ਦਾ ਕਹਿਣਾ ਹੈ ਕਿ ਜੋ ਮੀਟਿੰਗ ਸੱਦੀ ਗਈ ਹੈ ਤਾਂ ਪਹਿਲਾਂ ਵੀ ਮੀਟਿੰਗਾਂ ਸੱਦੀਆਂ ਗਈਆਂ ਨੇ, ਕਿ ਅਜਿਹੀ ਬਸ ਸਿਆਸਤ ਕੀਤੀ ਜਾ ਰਹੀ ਹੈ।
ਨਹੀਂ ਨਹੀਂ, ਇਹਦੇ 'ਚ ਦੇਖੋ ਗੱਲ ਇਹ ਹੁੰਦੀ ਆ, ਮੀਟਿੰਗ ਤਾਂ ਆਮ ਆ ਕੇ ਕੀਤੀ ਜਾਂਦੀ ਹੈ, ਕਿੱਥੇ ਤਾਂ ਆਪਣੇ ਇਸ ਵੇਲੇ ਜਿੰਨੇ ਐਮ ਐਲ ਏ ਆ ਚੁਹੱਤਰ ਦੇ ਕਰੀਬ ਨੇ ਮੇਰਾ ਖਿਆਲ, ਤੇ ਚੁਹੱਤਰ ਲੋਕਾਂ ਨੂੰ ਨਾ ਚੁਰਾਨਵੇਂ ਲੋਕਾਂ ਨੇ ਜਾਣਾ, ਕਿੱਥੇ ਕਿੱਥੇ ਇੱਕ ਵਿਅਕਤੀ ਨੇ ਆਉਣਾ, ਤਾਂ ਉਹ ਉਹਨਾਂ ਦੀ ਸੁਵਿਧਾ ਦੇਖ ਲੈਣੀ ਚਾਹੀਦੀ ਹੈ।
ਜੀ ਚੁਰਾਨਵੇਂ। ਜੀ
ਤੇ ਉਹ ਤਾਂ ਇਹਨਾਂ ਦਾ ਇਹਨਾਂ ਦੀ ਆਊਟਲੁੱਕ ਆ, ਪਰ ਇਸ ਤਰ੍ਹਾਂ ਕਰਨਾ ਮੇਰਾ ਖਿਆਲ ਇਹ ਸਮਝਦਾਰੀ ਆ, ਡਿਸੀਜਨ ਇਹਨਾਂ ਦੀ ਆਪਣੀ ਪਾਰਟੀ ਆਪਣੀ ਸੰਸਥਾ ਜਿਸ ਤਰ੍ਹਾਂ ਮਰਜ਼ੀ ਚਲਾਉਣ। ਹੁਣ ਲੋਕਾਂ ਨੇ ਨਕਾਰ ਦੇਣੀ ਆ, ਠੀਕ ਹੈ ਨਾ।
ਜੀ ਜੀ
ਗੁਰੂ ਨਾਨਕ ਨੇ ਕਿਹਾ ਕਿ ਨਾਨਕ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਝੂਠ ਦੀ ਦੀਵਾਰ ਜ਼ਿਆਦਾ ਦਿਨ ਨਹੀਂ ਚੱਲਣੀ।
ਜੀ
Punjab 'ਚ ਖੂਨੀ Punjab ਬਣ ਗਿਆ, ਰੰਗਲਾ Punjab ਬਣਾਉਂਦੇ ਸੀ।
ਹਰਜੀਤ ਗਰੇਵਾਲ ਜੀ, ਜਵਾਬ ਵੀ ਅਸੀਂ ਲੈ ਲੈਂਦੇ ਹਾਂ ਜੀ। ਬੱਬੀ ਬਾਦਲ ਜੀ ਜੁੜੇ ਹੋਏ ਨੇ, ਕੀ ਕਹੋਗੇ ਬੱਬੀ ਬਾਦਲ ਜੀ ਤੁਸੀਂ?
ਦੇਖੋ, ਮੈਂ ਤਾਂ ਇਹ ਕਹਿਣਾ ਹੈ ਕਿ ਨੈਸ਼ਨਲ ਪਾਰਟੀਆਂ ਜਿਹੜੀਆਂ ਹੁੰਦੀਆਂ, ਗਰੇਵਾਲ ਸਾਹਿਬ ਨੂੰ ਤਾਂ ਖੁਦ ਪਤਾ ਹੈ, ਇਹਨਾਂ ਦੀਆਂ ਜਿਹੜੀਆਂ ਪਾਰਟੀ ਦੀਆਂ ਮੀਟਿੰਗਸ ਹੁੰਦੀਆਂ ਉਹਦੇ 'ਚ ਵੀ ਗਰੇਵਾਲ ਸਾਹਿਬ ਹੁਰੀ ਵੀ ਦਿੱਲੀ ਹੀ ਜਾ ਕੇ ਪਾਰਟੀਸਪੇਟ ਕਰਦੇ ਨੇ। ਕੇਜਰੀਵਾਲ ਜੀ ਨੇ ਕੋਈ ਸੰਕੇਤ ਇਹੋ ਜਿਹਾ ਨਹੀਂ ਦਿੱਤਾ ਕਿ ਭਗਵੰਤ ਮਾਨ ਜੀ ਦੇ ਵਿੱਚ ਉਹਨਾਂ ਦਾ ਕੋਈ ਲੈਕ ਆਫ ਕੌਨਫੀਡੈਂਸ ਹੈ ਜਾਂ ਕੋਈ ਇਹੋ ਜਿਹੀ ਗੱਲ ਹੈ। ਅਸੀਂ ਤਾਂ ਇਹ ਕਹਿੰਦੇ ਆ ਰੰਗਲਾ Punjab ਤੋਂ ਖੂਨੀ Punjab ਬਣ ਗਿਆ। ਮੈਂ ਤਾਂ ਇਹ ਗੱਲ ਕਹੂੰਗਾ ਕਿ ਬੜੇ ਸੀਨੀਅਰ ਕਲੀਗ ਹੈ, ਇਮਾਨਦਾਰੀ ਨਾਲ ਨੌਕਰੀਆਂ ਮਿਲ ਰਹੀਆਂ ਕਿ ਨਹੀਂ ਮਿਲ ਰਹੀਆਂ, ਮੈਰਿਟ ਤੇ ਬੇਸ ਤੇ ਪੰਜਾਹ ਹਜ਼ਾਰ ਨੌਕਰੀਆਂ ਮਿਲੀਆਂ ਕਿ ਨਹੀਂ ਮਿਲੀਆਂ, ਬਿਜਲੀ ਦੇ ਬਿੱਲ ਫ੍ਰੀ ਆ ਰਹੇ ਹੈ ਕਿ ਨਹੀਂ ਆ ਰਹੇ, ਟੇਲਾਂ ਤੱਕ ਇਰੀਗੇਸ਼ਨ ਦਾ ਪਾਣੀ ਪਹੁੰਚ ਰਿਹਾ ਕਿ ਨਹੀਂ ਪਹੁੰਚ ਰਿਹਾ। ਸੋ ਮੈਂ ਮਹਿਸੂਸ ਕਰਦਾ ਕਿ ਭਾਜਪਾ ਹਮੇਸ਼ਾ Punjab ਦੇ ਵਿੱਚ ਐਂਟਰੀ ਕਰਨਾ ਚਾਹੁੰਦੀ ਹੈ, ਪੰਜਾਬੀਆਂ ਨੇ ਪ੍ਰਵਾਨ ਨਹੀਂ ਕੀਤਾ।
ਹੂੰ
ਔਰ ਬਿਲਕੁਲ ਗਰੇਵਾਲ ਸਾਹਿਬ ਦੀ ਗੱਲ ਠੀਕ ਹੈ ਕਿ ਇਹ ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਹੈ, ਇੱਥੇ ਬਾਹਰ ਦਾ ਬੰਦਾ ਰਾਜ ਨਹੀਂ ਕਰ ਸਕਦਾ, ਤਾਂ ਹੀ ਉਹਨਾਂ ਨੇ ਦਾ ਰਾਜ ਵੀ ਈਨ ਨਹੀਂ ਮੰਨੀ, ਅੱਜ ਤੱਕ ਕਬੂਲ ਨਹੀਂ ਕੀਤਾ।
ਜੀ
ਸੋ ਅਸੀਂ ਤਾਂ ਕਹਿੰਦੇ ਆ ਕਿ ਕਿਰਪਾ ਕਰਕੇ Punjab ਦੀ ਮਦਦ ਕਰੋ, ਭਾਜਪਾ ਦੀ ਕੇਂਦਰ ਸਰਕਾਰ Punjab ਦੀ ਬਾਂਹ ਫੜੇ ਆਰਥਿਕ ਤੌਰ ਤੇ। ਗਰੇਵਾਲ ਸਾਹਿਬ ਵਰਗੇ ਸੀਨੀਅਰ ਆਗੂ ਵੀ ਕੇਂਦਰ ਸਰਕਾਰ ਤੇ ਦਬਾਅ ਪਾਉਣ ਕਿ Punjab ਦੇ ਕਿਸਾਨਾਂ ਦੀ, Punjab ਦੇ ਲੋਕਾਂ ਦੀ ਬਾਂਹ ਫੜਨ।
ਜੀ ਜੀ ਗਰੇਵਾਲ ਜੀ, ਬੱਬੀ ਬਾਦਲ ਜੀ ਤਾਂ ਇਹ ਕਹਿ ਰਹੇ ਨੇ ਕਿ ਜਦੋਂ ਸੰਕੇਤ ਤੱਕ ਨਹੀਂ ਉਹਨਾਂ ਨੇ ਦਿੱਤਾ ਗਿਆ ਤੇ ਅਜਿਹੀ ਬਿਆਨਬਾਜ਼ੀ ਕਿਉਂ ਕੀਤੀ ਜਾ ਰਹੀ ਹੈ?
ਦੇਖੋ, ਗੱਲ ਇਹ ਆ ਕਿ ਹਰ ਲੀਡਰ ਦੀ ਆਪਣੀ ਸਮਝਦਾਰੀ ਹੁੰਦੀ ਆ, ਉਹ ਦਿੱਲੀ ਰਹਿੰਦੇ ਆ, ਉਹਨਾਂ ਨੂੰ ਦਿੱਲੀ ਦੇ ਬਾਰੇ ਜ਼ਿਆਦਾ ਪਤਾ, ਠੀਕ ਹੈ ਨਾ। ਮੈਂ ਤਾਂ ਭਗਵੰਤ ਸਿੰਘ ਮਾਨ ਨੂੰ ਅਗਰ ਅੱਗੇ ਨਾ ਲਗਾਉਂਦੇ ਤਾਂ ਇਹਨਾਂ ਦੀ Punjab 'ਚ ਸਰਕਾਰ ਹੀ ਨਹੀਂ ਸੀ। ਪਿਛਲੀ ਵਾਰ ਵੀ ਸੀ, ਕਾਂਗਰਸ ਇਸੇ ਕਰਕੇ ਆ ਗਈ ਸੀ ਕਿ ਉਸ ਕਿਸੇ ਪੰਜਾਬੀ ਨੂੰ ਕਿਸੇ ਨੂੰ ਅੱਗੇ ਲਗਾਇਆ ਤੇ ਐਤਕੀ ਲਗਾ ਦਿੱਤਾ, ਸਰਕਾਰ ਆ ਗਈ। ਤੇ ਤੇ ਹੋਰ ਲੋਕ ਜੇ ਆਪਣੇ ਸੋਚ 'ਚ ਸੁਧਾਰ ਕਰ ਰਹੇ, Punjab ਦੇ ਲੋਕ ਬਹੁਤ, ਜੇ ਇਹਨਾਂ ਨੇ ਨਾ ਪਰਫਾਰਮ ਕੀਤਾ, ਆ ਬੱਬੀ ਬਾਦਲ ਜੀ ਕਹਿ ਰਹੇ ਨੇ ਕਿ ਆਹ ਕੀਤਾ, ਜੇ ਸਾਰਾ ਕੀਤਾ ਹੋਏਗਾ ਤਾਂ ਸੱਚਾਈ ਇਹ ਹੋਏਗੀ, ਉਹ ਸਾਨੂੰ ਬੋਲਣ ਦੀ ਜ਼ਰੂਰਤ ਨਹੀਂ, ਨਹੀਂ ਤਾਂ ਲੋਕਾਂ ਨੇ ਵੈਸੇ ਹੀ ਨਕਾਰ ਦੇਣਾ। ਔਰ ਮੈਨੂੰ ਨੜਿੰਨਵੇਂ ਪਰਸੈਂਟ ਲੱਗਦਾ ਕਿ ਲੋਕ ਨਕਾਰ ਦੇਣਗੇ।
ਜੀ ਬੱਬੀ ਬਾਦਲ ਜੀ, ਕੀ ਕਹੋਗੇ? ਉਹ ਕਹਿ ਰਹੇ ਤੇ ਹੁਣ ਦਿੱਲੀ ਤੋਂ ਬਾਅਦ Punjab ਦੀ ਵਾਰੀ ਹੈ, ਇੱਥੇ ਵੀ ਲੋਕ ਨਕਾਰਨਗੇ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਜੀ ਕਿ ਦਿੱਲੀ ਦੇ ਵਿੱਚ ਥੋੜਾ ਜਿਹਾ ਜੇ ਰੀਅਲਿਸਟਿਕਲੀ ਆਪਾਂ ਤਸਵੀਰ ਦੇਖੀਏ ਤਾਂ ਜ਼ਰੂਰ ਇਹ ਗੱਲ ਠੀਕ ਹੈ ਭਾਜਪਾ ਦੀ ਸਰਕਾਰ ਬਣ ਗਈ ਹੈ, ਭਾਜਪਾ ਐਮਐਲਏ ਜਿੱਤੇ ਹੈ, ਤਕਰੀਬਨ ਸੰਤਾਲੀ ਅਠਤਾਲੀ ਐਮਐਲਏ ਜਿੱਤੇ ਹੈ, ਸਾਡੇ ਬਾਈ ਤੇਈ ਐਮਐਲਏ ਜਿੱਤੇ ਹੈ, ਲੇਕਿਨ ਵਾਸ਼ ਆਊਟ ਨਹੀਂ ਸੀ ਹੋਇਆ।
ਚਲੋ,
ਮਤਲਬ ਇਹ ਨਹੀਂ ਹੈਗਾ ਕਿ ਦਿੱਲੀ ਦੇ ਲੋਕਾਂ ਨੇ ਨਕਾਰਤਾ।
ਤੈਨੂੰ ਪਤਾ ਨਹੀਂ ਲੱਗਦਾ
ਸਿਰਫ ਦੋ ਪਰਸੈਂਟ ਦਾ ਹੀ ਫਰਕ ਹੈ ਵੋਟਰ ਸ਼ੇਅਰ, ਵੋਟ ਸ਼ੇਅਰ ਸਿਰਫ ਦੋ ਪਰਸੈਂਟ, ਉਹ ਵੀ ਕਾਂਗਰਸ ਦੀ ਮਿਹਰਬਾਨੀ ਹੋ ਗਈ, ਕਾਂਗਰਸ ਪਾਰਟੀ ਦੀ ਮਿਹਰਬਾਨੀ, ਕਿਉਂ ਕਰਕੇ ਕਾਂਗਰਸ ਜਿਹੜੀ ਦਿੱਲੀ ਦੇ ਵਿੱਚ ਉਹ ਵੋਟ ਕਟੂਆ ਦਾ ਰੋਲ ਨਿਭਾ ਗਈ, ਜਿਹਨੂੰ ਆਪਾਂ ਵੋਟ ਕਟੂਆ ਕਹਿੰਦੇ ਆ,
ਛਿੱਤਰ ਖਾਣ ਵਾਲੇ ਕੰਮ ਕਰਦਾ। ਹਾਂ।
ਜੀ
ਕਿ ਕਿਸੇ ਪਾਰਟੀ ਦੀ ਵੋਟ ਕੱਟ ਕੇ। ਸੋ ਮੈਂ ਸਮਝਦਾ Punjab ਦੀ ਸਰਕਾਰ ਨੂੰ ਕੋਈ ਪ੍ਰੋਬਲਮ ਨਹੀਂ, ਕੋਈ ਖਤਰਾ ਨਹੀਂ, ਦੋ ਸਾਲ ਧੜੱਲੇ ਨਾਲ ਲੋਕਾਂ ਦੀ ਸੇਵਾ ਕਰੂਗੀ।
ਜੀ ਠੀਕ ਹੈ, ਸ਼ੁਕਰੀਆ ਬੱਬੀ ਬਾਦਲ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਹਰਜੀਤ ਗਰੇਵਾਲ ਜੀ, ਤੁਹਾਡਾ ਵੀ ਬਹੁਤ-ਬਹੁਤ ਸ਼ੁਕਰੀਆ ਗੱਲਬਾਤ ਰੱਖਣ ਦੇ ਲਈ ਆਪਣੀ। ਤਾਂ ਫਿਲਹਾਲ ਜੋ ਹੈ ਹੁਣ ਦਿੱਲੀ ਤੋਂ ਬਾਅਦ Punjab ਦੀ ਸਿਆਸਤ ਭਖਦੀ ਦਿਖ ਰਹੀ ਹੈ। ਇਲਜ਼ਾਮ ਭਾਜਪਾ ਦੇ ਵੱਲੋਂ ਇਹ ਲਗਾਏ ਜਾ ਰਹੇ ਨੇ ਕਿ ਕੇਜਰੀਵਾਲ ਭਗਵੰਤ ਮਾਨ ਨੂੰ ਹੁਣ ਹਟਾਉਣਾ ਚਾਹੁੰਦੇ ਨੇ।
Punjab ਦੇ ਮੁੱਖ ਮੰਤਰੀ ਕਾਰਿਆਲੇ ਨੂੰ ਵੀ ਕੇਜਰੀਵਾਲ ਔਰ ਦਿੱਲੀ ਦੇ ਨੇਤਾਵਾਂ ਦੀ ਦਾਸਤਾ ਤੋਂ ਮੁਕਤ ਕਰੇ, ਗੁਲਾਮੀ ਤੋਂ ਮੁਕਤੀ ਮਿਲੇ। ਅੱਜ ਹਾਲਾਤ ਕੀ ਨੇ ਕਿ Punjab ਦੇ ਮੁੱਖ ਮੰਤਰੀ ਦਾ ਦਫ਼ਤਰ ਦਿੱਲੀ ਦੇ ਏਜੰਟਾਂ ਨਾਲ ਭਰਿਆ ਹੋਇਆ। Punjab ਦੀ ਆਮ ਆਦਮੀ ਪਾਰਟੀ ਦਾ ਕੁਨਬਾ ਦਿੱਲੀ ਦੀ ਭ੍ਰਸ਼ਟਾਚਾਰੀ ਸ਼ੜਯੰਤਰਕਾਰੀ ਨੌਕਰੀ ਤੋਂ ਛੁਟਕਾਰਾ ਚਾਹੁੰਦਾ ਹੈ। ਪੂਰਾ Punjab ਇਹਨਾਂ ਪਰਜੀਵੀਆਂ ਤੋਂ ਹਤਾਸ਼ਾ ਚ ਹੈ, ਨਿਰਾਸ਼ਾ ਚ ਹੈ, ਕੁੰਠਾ ਚ ਹੈ ਕਿ ਕਿੱਥੇ ਗੱਲ ਪੈ ਗਈ। ਔਰ Punjab ਚਾਹੁੰਦਾ ਮਾਫੀਆ ਤੋਂ ਮੁਕਤੀ, ਕਿ ਜਲਦੀ ਮਾਫੀਆ ਤੋਂ ਮੁਕਤੀ ਹੋਵੇ। ਅੱਜ ਹਾਲਾਤ ਕੀ ਨੇ? ਰੇਤ ਮਾਫੀਆ, ਖਨਨ ਮਾਫੀਆ, ਕੇਬਲ ਮਾਫੀਆ, ਬੱਸ ਮਾਫੀਆ, ਨਕਲੀ ਸ਼ਰਾਬ ਮਾਫੀਆ ਦੰਦ ਨਾ ਰਿਹਾ, ਘਟਨਾਵਾਂ ਹੋ ਰਹੀਆਂ, ਜ਼ੀਰੋ ਲੈਵਲ ਤੇ ਲਾਅ ਐਂਡ ਆਰਡਰ ਦੀ ਸਥਿਤੀ ਪਹੁੰਚੀ ਹੈ। Punjab ਦੀ ਬਹਾਦਰ ਪੁਲਿਸ ਦੇ ਆਪਦਾ ਪਾਰਟੀ ਦੇ ਨੇਤਾਵਾਂ ਨੇ ਹੱਥ ਬੰਨੇ ਨੇ। ਮੇਰੀ ਭਗਵੰਤ ਮਾਨ ਸਾਹਿਬ ਅੱਗੇ ਬੇਨਤੀ ਹੈ ਕਿ Punjab ਦੇ ਲਾਅ ਐਂਡ ਆਰਡਰ ਨੂੰ ਸੁਧਾਰੋ, ਮਾਫੀਆ ਤੇ ਕੰਟਰੋਲ ਕਰੋ ਔਰ ਜਲਦੀ ਆਪਣੇ ਚੁਣਾਵੀ ਵਾਅਦੇ ਪੂਰੇ ਕਰੋ। ਭਾਰਤੀ ਜਨਤਾ ਪਾਰਟੀ ਇੱਕ ਸਸ਼ਕਤ ਵਿਪਕਸ਼ ਦੀ ਭੂਮਿਕਾ 'ਚ Punjab 'ਚ ਖੜੀ ਹੈ। ਅਸੀਂ ਜਨਹਿਤ ਵਾਸਤੇ ਜਲਦੀ ਅੰਦੋਲਨ ਸ਼ੁਰੂ ਕਰਾਂਗੇ। ਨਿਸ਼ਚਿਤ ਰੂਪ 'ਚ ਭਗਵੰਤ ਮਾਨ ਦੀ ਸਰਕਾਰ ਦੀ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ।